ਜਿਹੜੇ ਇਹ ਬਲਾਕ ਪ੍ਰਧਾਨ ਜਿਹੜੇ ਸਾਬਕਾ ਨੇ ਇਲਜ਼ਾਮ ਲਾਏ ਹੋਏ ਨੇ ਜੀ, ਉਹ ਮਾਨਸਿਕ ਪਰੇਸ਼ਾਨ ਆ।
ਮੈਨੂੰ ਧਮਕੀਆਂ ਤੇ ਫੋਨ ਤੇ ਚੁੰਮਚਿਆਂ ਦੀ ਮੈਂ ਪਹਿਲਾਂ ਵੀ ਦੱਸਿਆ ਸੀ, ਬਹੁਤ ਆਉਂਦੇ ਸੀ ਫੋਨ, ਹੁਣ ਉਹ ਹੋਰ ਵੱਧ ਗਏ, ਹੁਣ ਤੇ ਚੈਟ ਵੀ ਘੱਲਣ ਡਿਆ ਪਏ ਆ, ਫਿਰ ਤੈਨੂੰ ਕਾਲ ਕਰਦੇ ਆ, ਦੇਖੋ ਹਲਕੇ ਵਿੱਚ ਆ।
ਹੂੰ ਤੁਹਾਨੂੰ ਲੱਗਦਾ ਤੁਹਾਡਾ ਨੁਕਸਾਨ ਕਰ ਸਕਦੇ ਨੇ ਇਹ ਲੋਕ?
ਸਰ ਗੁੰਡੇ ਲੋਕ ਆ, ਕੁਝ ਵੀ ਕਰ ਸਕਦੇ ਆ।
ਬਦਲਾਅ ਹੋ ਗਿਆ ਜੀ।
ਸਰ ਬਦਲਾਅ ਤੇ ਤੁਸੀਂ ਵੇਖਣ ਹੀ ਡਏ ਜੇ ਕੀ ਹੋਣ ਡਿਆ ਇੱਥੇ।
ਹੂੰ
ਉਹਨਾਂ ਨੇ ਛੋਟੀਆਂ-ਛੋਟੀਆਂ ਠੱਗੀਆਂ, ਜਿਵੇਂ ਕਿਸੇ ਕੋਲ ਉਧਾਰ ਪੈਸੇ ਲੈ ਕੇ ਵਾਪਸ ਨਾ ਮੋੜਨਾ, ਫਿਰ ਉਹਨਾਂ ਨੂੰ ਪਾਰਟੀ ਦੀ ਧੌਂਸ ਦਿਖਾਉਣਾ, ਜਿਹਦਾ ਕਰਕੇ ਪਾਰਟੀ ਦੀ ਬਦਨਾਮੀ ਹੁੰਦੀ ਸੀ।
ਹੂੰ ਤੁਹਾਡੇ ਤੇ ਉਹਨਾਂ ਨੇ ਵੱਲੋਂ ਇਲਜ਼ਾਮ ਲਗਾਏ ਗਏ, ਕਹਿੰਦੇ ਠੱਗੀ ਠੋਰੀ ਮਾਰਦੇ ਸਨ ਤਾਂ ਕਰਕੇ ਉਹਨਾਂ ਨੂੰ ਲਾਮੇ ਕਰਤਾ,
ਉਹਨਾਂ ਨੂੰ ਦੀ ਪਾਰਟੀ ਵਿਰੋਧੀ ਕਾਰਵਾਈਆਂ ਕਰਕੇ ਉਹਨਾਂ ਨੂੰ ਪਹਿਲਾਂ ਹੀ ਉਹਨਾਂ 'ਤੇ ਕਾਰਵਾਈ ਹੋ ਚੁੱਕੀ ਆ ਜੀ।
ਲੇਕਿਨ ਉਹ ਕਹਿੰਦੇ ਕਿ ਤੁਹਾਨੂੰ ਕੱਢ ਦਿੱਤਾ ਗਿਆ।
ਸਰ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਉਹ ਨਾ ਮੈਨੂੰ ਕੱਢਣ ਵਾਲੇ, ਉਹ ਤੇ ਆਪ ਵਿਚਾਰਾ ਬਲਾਕ ਪ੍ਰਧਾਨ, ਉਹਨੇ ਮੈਨੂੰ ਕੀ ਕੱਢਣਾ ਤੇ ਕੀ ਨਹੀਂ ਕੱਢਣਾ।
ਲੇਕਿਨ ਉਹ ਕਹਿੰਦੇ ਮੈਂ ਅਸਤੀਫਾ ਨਹੀਂ ਦਿੱਤਾ, ਮੈਂ ਇਹ ਵੀ ਪਾਰਟੀ ਦਾ ਕੰਮ ਕਰਦਾ।
ਚਲੋ ਅਸਤੀਫਾ ਲੈਣ ਦੀ ਲੋੜ ਨਹੀਂ ਹੁੰਦੀ, ਪਾਰਟੀ ਆਪਣੀ ਕਾਰਵਾਈ ਕਰਦੀ ਹੈ ਜੀ।
ਨੇ ਬੰਦੇ ਤੁਹਾਨੂੰ ਇੰਟਰਵਿਊ ਦੇਣ ਦੇ, ਇਹ ਇਹ ਬੰਦੇ ਨੂੰ ਤਾਂ ਅਸੀਂ ਆਪ ਘਰ ਜਾ ਕੇ ਉੱਥੇ ਸ਼ਾਮਲ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ। ਤੇ
ਤੇ ਤੁਸੀਂ ਹਜੇ ਵੀ ਬਲਾਕ ਪ੍ਰਧਾਨ ਨਿਯੁਕਤ ਹੈਗੇ ਹੋ ਹਜੇ ਤੱਕ?
ਸਰ ਮੈਂ ਹੈਗਾ ਜੀ, ਮੌਜੂਦਾ ਜੀ ਅਜੇ ਵੀ ਮੈਂ, ਪਰ ਹੁਣ ਮੈਂ ਜੇ ਜੋ ਜਿਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਇਹ ਕਹਿੰਦੇ ਅਸਤੀਫਾ ਅਸਤੀਫਾ ਇਹਨਾਂ ਨੇ ਕੀ ਦੇਣਾ, ਮੈਂ ਦਿੰਦਾ ਖੁਦ ਸਰ ਅਸਤੀਫਾ। ਆਹ ਵੇਖੋ ਮੇਰਾ ਨਾਂ ਸਰ ਵਿੱਚ ਮਨਜੀਤ ਸਿੰਘ ਸੀਗੇ ਸਰ।
ਹਾਂ
ਆਹ ਦੇਖੋ ਸਰ ਸੰਦੀਪ ਪਾਠਕ, ਭਗਵੰਤ ਮਾਨ ਤੇ ਪ੍ਰਿੰਸੀਪਲ ਬੁੱਧਰਾਮ, ਠੀਕ ਹੈ ਜੀ।
ਹੂੰ ਹੂੰ ਪ੍ਰਿੰਸੀਪਲ, ਹਾਂਜੀ ਬਿਲਕੁਲ।
ਆਹ ਹੁੰਦੀ ਲਿਸਟ ਸਰ ਅਸਲੀ।
ਇਹ ਵੱਖ-ਵੱਖ ਇੱਧਰ ਉੱਧਰ ਜਾਂਦੇ ਆਉਂਦੇ ਰਹਿੰਦੇ ਨੇ ਅਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ ਵੀ ਇੱਕ ਇਲਜ਼ਾਮ ਲਗਾਇਆ, ਉਹ ਕਹਿੰਦੇ ਕਿ ਇਹਨਾਂ ਦਾ ਬੜੇ ਰਾਜਨੀਤਿਕ ਪਾਰਟੀਆਂ ਦੇ ਨਾਲ ਲੈਣਾ ਦੇਣਾ, ਫੋਟੋਆਂ ਵਿਖਾਈਆਂ ਉਹਨਾਂ ਨੇ।
ਹੁਣ ਸਾਡੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਵਾ, ਅਸੀਂ ਉਦਘਾਟਨ ਕਰਨ ਦੇ ਆ, ਉਹ ਐਮ ਐਲ ਏ ਸਾਹਿਬ ਸਾਡੇ ਰਿਸ਼ਤੇਦਾਰ। ਤੇ ਸਰ ਹੁਣ ਉਹਨਾਂ ਨੇ ਆਪਣੀ ਪਾਰਟੀ ਦੇ ਬੰਦੇ ਸੱਦੇ, ਤੇ ਸਰ ਮੈਂ ਹੁਣ ਜਦੋਂ ਫੈਮਿਲੀ ਦੇ ਵਿੱਚ ਹਰ ਕੋਈ ਆਉਂਦਾ ਤਾਂ ਉਹਨਾਂ ਨੂੰ ਕੀ ਘਰੋਂ ਮਾਰ ਧੱਕੇ ਮਾਰ ਕੇ ਭਜਾਈ ਦੇਈਦਾ। ਹਲਕੇ ਤੇ ਗੱਲ ਲੈ ਆਉਂਦਾ। ਜੱਗਾ ਮਜੀਠੀਆ ਜੀ ਨਹੀਂ ਗਏ ਉੱਥੇ ਔਜਲਾ ਸਾਹਿਬ ਦੇ ਘਰੇ ਆ ਜਿੱਦਣ ਅਖੰਡ ਪਾਠ ਸਾਹਿਬ ਹੀ ਉਹਨਾਂ ਦੀ ਮਾਤਾ, ਚਲੋ ਸਾਰਿਆਂ ਨੂੰ ਜਾਣਾ ਚਾਹੀਦਾ ਦੁੱਖ ਸੁੱਖ ਵੇਲੇ, ਤੇ ਖੁਸ਼ੀ ਵੇਲੇ ਵੀ ਇਕੱਠੇ ਹੁੰਦੇ ਸਰ।
ਹੂੰ
ਮੈਨੂੰ ਦੱਸਣ ਕੌਣ ਨਹੀਂ ਹੁੰਦਾ ਵੱਡੇ ਤੋਂ ਵੱਡਾ ਲੀਡਰ, ਇੱਕ ਵੀ ਮੈਨੂੰ ਦੱਸ ਦੇ ਕਿਹੜਾ ਨਹੀਂ ਹੁੰਦਾ। ਇਹ ਗਰੀਬ, ਇਹ ਸਰ ਇਹ ਗਰੀਬ ਲੋਕਾਂ ਲਈ ਅਸਲ 'ਚ ਇਹ ਕਾਨੂੰਨ ਬਣੇ, ਵੱਡੇ ਲੋਕਾਂ ਲਈ ਨਹੀਂ ਬਣੇ।
ਲੱਗਦਾ ਕਿ ਮੁੱਖ ਮੰਤਰੀ ਕੋਈ ਬਣੇਗਾ ਸੀ?
ਨਹੀਂ ਬਣਨਾ ਸਰ, ਇਹ ਲਾੜੀ ਹੈ ਸਰ। ਸਾਡੇ ਚਾਰ ਭੇਜੇ ਆ, ਉਹ ਵੀ ਵਿਚਾਰੇ ਐਵੇਂ ਗੁੰਗੇ ਬਣੇ, ਉਹਨਾਂ ਨੂੰ ਕਿਹੜਾ ਚੱਲਣ ਦੇਣ ਦੇ। ਮਨੀਸ਼ ਸਿਸੋਦੀਆ, ਸੰਜੇ ਸਿੰਘ ਉਧਰੋਂ ਹਾਰ ਕੇ ਇੱਧਰ ਆ ਗਏ ਆ, ਰਾਜਨੀਤੀ ਤੇ ਉਹ ਚਲਾਉਣ ਦੇ ਸਰਕਾਰ ਤੇ, ਇਹ ਕੀ ਕਰਨ ਦੇ? ਇਹ ਤਾਂ ਕੁਝ ਵੀ ਨਹੀਂ, ਇਹ ਤੇ ਬਸ ਹੁਣ ਨੱਚਣ ਦੇ ਆ ਬਸ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਲੁਧਿਆਣੇ ਸੀਟ ਜਿੱਤਣ ਤੋਂ ਬਾਅਦ ਜਿਹੜੀ ਹੈ ਕੇਜਰੀਵਾਲ ਰਾਜਨੀਤਿਕ ਪੈਰ ਹੋਰ ਰੱਖਣਗੇ ਕਿਸੇ ਜਗ੍ਹਾ ਤੇ ਪੰਜਾਬ ਦੇ ਪੰਜਾਬ ਦੇ ਵਿੱਚ?
ਸਰ, ਜਿੱਤਣਾ ਨਹੀਂ ਤਾਂ ਤੁਸੀਂ ਜਿੱਤਣ ਦੀ ਗੱਲ ਕਰਦੇ ਸਰ, ਮੈਂ ਕਹਿੰਦਾ ਨਹੀਂ ਜਿੱਤਣਾ ਸਰ।
ਉਹ ਕਹਿੰਦੇ ਜਿੱਤਾਂਗੇ ਅਸੀਂ।
ਸਰ, ਮੈਂ ਕਹਿੰਦਾ ਨਹੀਂ ਜਿੱਤਣਾ ਸਰ।
ਤੋ ਤੁਸੀਂ ਮੰਨਦੇ ਹੋ ਫਿਰ ਹੁਣ ਤੁਸੀਂ ਅਸਤੀਫਾ ਦੇਣ ਜਾ ਰਹੇ ਹੋ ਸਵੇਰੇ ਕਿ ਜਾਂ ਦੇ ਦਿੱਤਾ ਆ?
ਮੈਂ ਮੈਂ ਸਰ ਲਿਖਤੀ ਪਾਤਾ ਜੀ। ਮੈਂ ਮੈਂ ਲਿਖ ਮੈਂ ਲਾਗਨਾ ਸਾਹਿਬ ਨੂੰ ਪਾਉਂਗਾ ਜੀ, ਜ਼ਿਲ੍ਹਾ ਪ੍ਰਧਾਨ ਨੂੰ ਪਾਉਂਗਾ ਜੀ ਤੇ ਸੈਰੀ ਕਲਸੀ ਸਾਹਿਬ ਨੂੰ ਪਾਉਂਗਾ।
ਅੱਛਾ, ਪਾਤਾ। ਕਿਹਨੂੰ ਕਿਹਨੂੰ ਕੋ ਪਾਇਆ ਜੀ? ਹੂੰ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੀ ਇੱਕ ਇੰਟਰਵਿਊ ਤੁਹਾਡੇ ਰੂਬਰੂ ਕੀਤੀ ਸੀ, ਜਿਸ ਵਿੱਚ ਉਸ ਹਲਕੇ ਦੇ ਜੋ ਵਰਕਰ ਨੇ ਉਹਨਾਂ ਵੱਲੋਂ ਜਿਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਸੀਗੇ ਲਗਾਏ ਗਏ ਸਨ, ਉਸ ਤੋਂ ਬਾਅਦ ਨਾਲ ਹੀ ਡਿਫੈਂਡ ਜਿਹੜਾ ਸੀਗਾ ਦੂਸਰੀ ਪਾਰਟੀ ਵੱਲੋਂ ਵੀ ਕੀਤਾ ਗਿਆ ਸੀ। ਲੇਕਿਨ ਹੁਣ ਉਹ ਨੌਜਵਾਨ ਇੱਕ ਵਾਰ ਫਿਰ ਤੋਂ ਸਾਡੇ ਨਾਲ ਰੂਬਰੂ ਨੇ ਅਤੇ ਉਹਨਾਂ ਵੱਲੋਂ ਫਿਰ ਇੱਕ ਵਾਰ ਤੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਉਹ ਨੌਜਵਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵੀਰ ਜੀ, ਪਹਿਲੀ ਇੰਟਰਵਿਊ ਕੀਤੀ, ਉਸ ਤੋਂ ਬਾਅਦ ਤੁਹਾਨੂੰ ਤੁਸੀਂ ਉਦੋਂ ਵੀ ਆਪਣੇ ਕਿਆਸਰਾਈਆਂ ਲਗਾ ਰਹੇ ਸੀਗੇ ਕਿ ਤੁਹਾਡੇ ਤੇ ਪਰਚਾ ਦਰਜ ਕਰਵਾਇਆ ਜਾ ਸਕਦਾ ਵਾ ਬਾਈ ਹੁੱਕ ਬਾਈ ਕਰੁੱਕ, ਕਿਉਂਕਿ ਤੁਹਾਡੇ ਤੇ ਕੋਈ ਮਾਮਲਾ ਦਰਜ ਨਹੀਂ ਸੀਗਾ। ਹੁਣ ਕੀ ਹੋ ਰਿਹਾ, ਹਾਲਾਤ ਕੀ ਹਾਲਾਤ ਨੇ ਹੁਣ ਐਜ਼ ਪ੍ਰੈਜ਼ੈਂਟ?
ਸਰ, ਦਿਨੋਂ ਦਿਨ ਵੱਧ ਹੀ ਰਿਹਾ ਕੰਮ, ਘਟਿਆ ਨਹੀਂ ਆ।
ਹੂੰ
ਮੈਨੂੰ ਧਮਕੀਆਂ ਤੇ ਫੋਨ ਤੇ ਚੁੰਮਚਿਆਂ ਦੀ ਮੈਂ ਪਹਿਲਾਂ ਵੀ ਦੱਸਿਆ ਸੀ, ਬਹੁਤ ਆਉਂਦੇ ਸੀ ਫੋਨ, ਹੁਣ ਹੋਰ ਵੱਧ ਗਏ। ਹੁਣ ਤੇ ਚੈਟ ਵੀ ਘੱਲਣ ਡਿਆ ਪਏ ਵੀ ਹਲਕੇ ਦੇ ਵਿੱਚ ਹੀ ਆ, ਫਿਰ ਤੈਨੂੰ ਕਾਲ ਕਰਦੇ ਆ।
ਹੂੰ
ਦੇਖੋ, ਹਲਕੇ ਵਿੱਚ ਆ,
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਵੀਰ ਉਹਨਾਂ ਵੱਲੋਂ ਤਸਵੀਰ ਦਿਖਾਈ ਜਾ ਰਹੀ ਹੈ ਕਿ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਹਲਕੇ ਵਿੱਚ ਆ ਕੇ ਵਿਖਾਉਣ, ਉਸ ਤੋਂ ਬਾਅਦ ਹੀ ਜਿਹੜਾ ਵਾ ਇਹਨਾਂ ਦਾ ਜਿਹੜਾ ਹੈ ਉਹ ਤੁਹਾਨੂੰ ਲੱਗਦਾ ਤੁਹਾਡਾ ਨੁਕਸਾਨ ਕਰ ਸਕਦੇ ਨੇ ਇਹ ਲੋਕ?
ਹਲਕੇ ਵਿੱਚ ਸਰ, ਗੁੰਡੇ ਲੋਕ ਆ, ਕੁਝ ਵੀ ਕਰ ਸਕਦੇ ਆ। ਮੇਰੀ ਫੈਮਿਲੀ, ਅਸੀਂ ਇਹ ਰਾਜਨੀਤੀ ਦੇ ਵਿੱਚ ਪਹਿਲਾਂ ਤੋਂ ਨਹੀਂ ਆਏ।
ਹੂੰ
ਅਸੀਂ ਇੱਕ ਐਸੀ ਲੋਕ ਆ, ਮਜਬੀ ਸਿੰਘ ਆ ਅਸੀਂ, ਬਰਾਦਰੀ ਰੰਗਰੇਟੇ ਆ।
ਹੂੰ
ਅਸੀਂ ਇਹ ਚੀਜ਼ਾਂ ਤੋਂ ਕੋਹਾ ਦੂਰ ਹਾਂ, ਪਰ ਅਸੀਂ ਇੱਕ ਬਲਦਾ ਦੇ ਨਾਂ ਤੇ ਅਸੀਂ ਆਏ ਹਾਂ ਪਾਰਟੀ ਦੇ ਨਾਲ ਵੀ ਚਲੋ ਪਾਰਟੀ ਚੰਗੀ ਸੋਚਦੀ ਹੈ ਤੇ ਚਲੋ ਅਸੀਂ ਨਾਲ ਲੱਗਦੇ ਹਾਂ, ਪਰ ਉਹ ਗੱਲ ਨਹੀਂ ਹੈਗੀ ਜੀ।
ਹੂੰ ਬਦਲਾਅ ਹੋ ਗਿਆ ਜੀ।
ਸਰ, ਬਦਲਾਅ ਤੇ ਤੁਸੀਂ ਵੇਖ ਨਹੀਂ ਡਏ ਜੇ ਕੀ ਹੋਣ ਡਿਆ ਇੱਥੇ।
ਹੂੰ ਹੂੰ
ਆਪਾਂ ਸਭ ਤੋਂ ਵੱਧ ਜੇ ਵਰਕਰ ਨੇ ਮਿਹਨਤ ਕੀਤੀ, ਉਹ ਐਸੀ ਸਮਾਜ ਦੇ ਵਰਕਰ ਨੇ ਮਿਹਨਤ ਕੀਤੀ।
ਹੂੰ
ਚਲੋ ਦੂਜੇ ਵੀਰਾਂ ਨੇ ਵੀ ਕੀਤੀ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਕੀਤੀ, ਪਰ ਸਭ ਨਾਲੋਂ ਜ਼ਿਆਦਾ ਉਦੋਂ ਕੌਣ ਚੱਲਦੇ ਸੀ ਪੁਰਾਣੇ ਟਾਈਮ 'ਚ ਇਹਨਾਂ ਦੇ ਨਾਲ? ਸਭ ਤੋਂ ਜ਼ਿਆਦਾ ਐਸੀ ਵਰਗ ਨਾ ਇਹਨਾਂ ਦੇ ਨਾਲ ਚੱਲਿਆ।
ਹੂੰ
ਹੁਣ ਜਿੰਨੇ ਮਰਜ਼ੀ ਆਈ ਜਾਂਦੇ ਆ, ਪਰ ਉਸ ਕਦਰ ਨਹੀਂ ਪਈ ਸਰ।
ਤੁਹਾਡੇ ਤੇ ਉਹਨਾਂ ਨੇ ਵੱਲੋਂ ਇਲਜ਼ਾਮ ਲਗਾਏ ਗਏ, ਕਹਿੰਦੇ ਠੱਗੀ ਠੋਰੀ ਮਾਰਦੇ ਸਨ ਤਾਂ ਕਰਕੇ ਇਹਨਾਂ ਨੂੰ ਲਾਮੇ ਕਰਤਾ। ਕਿੰਨੀ ਕੁ ਸੱਚਾਈ ਇਹਦੇ ਵਿੱਚ?
ਸਰ, ਜੇ ਮੈਂ ਠੱਗੀ ਠੋਰੀ ਮਾਰਦਾ ਹੁੰਦਾ ਤੇ ਦੋ ਸਾਲ ਪਏ ਸੀ ਸਰਕਾਰ 'ਚ, ਦੋ ਸਾਲ ਪਏ ਸੀ ਸਰਕਾਰ 'ਚ, ਤੇ ਮੈਂ ਫਿਰ ਕਹਿਣਾ ਵੀ ਮੇਰੀ ਠੱਗੀ ਠੋੜੀ ਚੱਲਣ ਡਈ ਆ ਤੇ ਮੇਰੀ ਸਰਕਾਰ ਸੁਣ- ਮੰਨਦੀ ਹੈ, ਤੇ ਮੈਂ ਫਿਰ ਦੋ ਸਾਲ ਵਿੱਚ ਹੀ ਰਹਿੰਦਾ ਅਜੇ ਹੋਰ, ਮੈਂ ਮਜ਼ੇ ਲੈ ਲੈਂਦਾ ਚੰਗੀ ਤਰ੍ਹਾਂ।
ਲੇਕਿਨ ਉਹ ਕਹਿੰਦੇ ਕਿ ਤੁਹਾਨੂੰ ਕੱਢ ਦਿੱਤਾ ਗਿਆ, ਤੁਹਾਨੂੰ ਫੋ- ਮਤਲਬ ਕਿ ਸਾਈਡ ਤੇ ਸਾਈਡ ਲਾਈਨ ਕਰ ਦਿੱਤਾ ਗਿਆ। ਬੜੇ ਉਹਨਾਂ ਨੇ ਉਹਨਾਂ ਨੇ ਸਾਨੂੰ ਕਈ ਲਿਸਟਾਂ ਵਿਖਾਈਆਂ ਜਿਸ 'ਚ ਤੁਹਾਡਾ ਨਾਮ ਹੀ ਨਹੀਂ ਸੀਗਾ ਵਿੱਚ।
ਸਰ, ਕਹਿੰਦਾ ਕੌਣ ਜੀ? ਇਹ ਕਿਹਨਾਂ ਨੇ ਕਿਹਾ ਜੀ?
ਬਲਵਿੰਦਰ ਸਿੰਘ ਮੇਰੇ ਖਿਆਲ ਸੀਗਾ ਜੋ।
ਬਲਬੀਰ ਸਿੰਘ।
ਬਲਬੀਰ ਸਿੰਘ, ਹਾਂਜੀ।
ਸਰ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਉਹ ਨਾ ਮੈਨੂੰ ਕੱਢਣ ਵਾਲੇ, ਉਹ ਤੇ ਆਪ ਵਿਚਾਰਾ ਬਲਾਕ ਪ੍ਰਧਾਨ, ਉਹਨੇ ਮੈਨੂੰ ਕੀ ਕੱਢਣਾ ਤੇ ਕੀ ਨਹੀਂ ਕੱਢਣਾ ਮੈਨੂੰ। ਹਾਂਜੀ, ਅਹ ਹੈਗੇ ਲਾਖਣਾ ਸਾਹਿਬ ਪੰਜਾਬ ਪ੍ਰਧਾਨ ਆ, ਸੈਰੀ ਕਲਸੀ ਸਾਹਿਬ ਆ ਜਿਹੜੇ ਪੰਜਾਬ ਦੇ ਆ, ਉਹ ਉਹ ਮੈਨੂੰ ਕ- ਕਹਿ ਸਕਦੇ ਆ, ਅਜੇ ਇਹਨਾਂ ਦਾ ਕੋਈ ਲੈਵਲ ਨਹੀਂ ਹੈਗਾ ਸਰ ਕਹਿਣ ਦਾ।
ਲੇਕਿਨ ਉਹ ਕਹਿੰਦੇ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ ਪਰਚੇ ਦਰਜ ਕਰਵਾ ਦਿੰਦੇ ਆ, ਤਾਂ ਉਹਨਾਂ ਨੇ ਕਿਹਾ ਕਿ ਉਹਦੇ ਤੇ ਪਰਚੇ ਦਰਜ ਹੋ ਜਾਣਗੇ, ਮੇਰੀ ਮੇਰਾ ਕੋਈ ਵੀ ਅਜੇ ਤੱਕ ਮਾਮਲਾ ਮੇਰੇ ਤੇ ਦਰਜ ਨਹੀਂ ਆ। ਹੁਣ ਤ- ਉਹ ਕਹਿੰਦੇ ਸ- ਅਸੀਂ ਕੋਈ ਵੀ ਇਸ ਤਰ੍ਹਾਂ ਦੀ ਕੋਝੀ ਰਾਜਨੀਤੀ ਅੱਜ ਤੱਕ ਨਹੀਂ ਕਰੀ ਕੀਤੀ, ਔਰ ਤੁਸੀਂ ਜਦੋਂ ਆਏ ਹੋ, ਤੁਹਾਡੇ ਆਉਣ ਤੋਂ ਪਹਿਲਾਂ ਹੀ ਪਾਰਟੀ ਬਹੁਤ ਸਟੈਂਡ ਸੀ ਉਸ ਵੇਲੇ ਵੀ।
ਸਰ, ਮੈਂ ਦੋ ਹਜ਼ਾਰ ਪੰਦਰਾਂ ਦਾ ਚੱਲਿਆ ਜੀ, ਪੰਦਰਾਂ ਪੰਦਰਾਂ ਜਾਂ ਸੋਲਾਂ ਦਾ ਇੱਥੇ ਚੱਲਿਆ, ਹਾਂਜੀ। ਤੇ ਇਹਨਾਂ ਵਿੱਚ ਅੱਜ ਜਿੰਨੇ ਬੰਦੇ ਤੁਹਾਨੂੰ ਇੰਟਰਵਿਊ ਦੇਣ ਦੇ, ਇਹ ਇਹ ਬੰਦੇ ਨੂੰ ਤਾਂ ਅਸੀਂ ਆਪ ਘਰ ਜਾ ਕੇ ਉੱਥੇ ਸ਼ਾਮਲ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ।
ਹੂੰ
ਜਦੋਂ ਮੈਂ ਚੇਅਰਮੈਨ ਨੇ ਲੜੀ, ਇਹ ਬੰਦਾ ਹੈ ਹੀ ਨਹੀਂ, ਸਾਨੂੰ ਲੱਭਦੇ ਨਹੀਂ ਕਿਤੇ ਹਲਕੇ 'ਚ।
ਲੇਕਿਨ ਉਹ ਲਿਸਟਾਂ ਵਿਖਾ ਰਹੇ, ਕਹਿੰਦੇ ਸਾਡੇ ਨਵੇਂ ਜਿਹੜੇ ਆ ਗਏ।
ਲੋ ਜੀ, ਲਿਸਟ ਹੁੰਦੀ ਹੈ ਸਰ, ਲਿਸਟ ਜਿਹੜੀ ਹੁੰਦੀ ਹੈ ਪਾਰਟੀ ਵੱਲੋਂ ਉੱਪਰੋਂ ਜਾਰੀ ਹੁੰਦੀ ਹੈ, ਤੁਹਾਨੂੰ ਵੀ ਪਤਾ, ਤੁਸੀਂ ਸਗੋਂ ਮੀਡੀਆ ਵਾਲੇ ਜੀ।
ਮੈਂ ਪੁੱਛਿਆ ਸੀਗਾ ਸਵਾਲ ਉਹਨਾਂ ਨੂੰ ਕਿ ਤੁਹਾਡੀ ਮੋਹਰ ਨਹੀਂ ਉੱਤੇ ਪਾਰਟੀ ਦੀ ਹੈਗੀ। ਮੈਂ
ਸਰ, ਆਹ ਦੇਖੋ, ਆਹ ਫਿਰ ਪਾਰਟੀ ਜਾਂ ਤੇ ਫਿਰ ਪਾਗਲ ਆ ਜਾਂ ਤੇ ਮੈਨੂੰ ਜਾਂ ਸਾਨੂੰ ਬਣਾਉਣ ਡੇ ਆ। ਦੱਸੋ ਫਿਰ ਵੀ ਲੀ- ਪੈਨ ਨਾਲ ਲਿਖ ਕੇ ਵੀ ਕਦੀ ਅ, ਲਿਸਟਾਂ ਜਾਰੀ ਹੋਈਆਂ, ਮੈਨੂੰ ਦੱਸੋ ਤੁਸੀਂ।
ਹੂੰ ਤੁਸੀਂ ਹਜੇ ਵੀ ਬਲਾਕ ਪ੍ਰਧਾਨ ਹੈ- ਨਿਯੁਕਤ ਹੈਗੇ ਹੋ ਹਜੇ ਤੱਕ?
ਤੇ ਸਰ, ਮੈਂ ਹੈਗਾ ਜੀ, ਮੌਜੂਦਾ ਜੀ ਅਜੇ ਵੀ ਮੈਂ, ਪਰ ਅ, ਹੁਣ ਮੈਂ ਜੇ ਜੋ ਜਿਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਇਹ ਕਹਿੰਦੇ ਅਸਤੀਫਾ, ਅਸਤੀਫਾ ਇਹਨਾਂ ਨੇ ਕੀ ਦੇਣਾ, ਮੈਂ ਦਿੰਦਾ ਖੁਦ ਸਰ ਅਸਤੀਫਾ।
ਉਹ ਕੱਢਣ ਦੀ ਗੱਲ ਕਰਦੇ, ਅਸਤੀਫੇ ਦੀ ਗੱਲ ਨਹੀਂ ਕਰ ਰਹੇ। ਉਹ ਕਹਿੰਦੇ ਹੀ ਕੱਢਾਂਗੇ, ਕੱਢਤਾ ਇਹਨਾਂ ਨੂੰ ਪਾਰਟੀ ਤੋਂ।
ਨਹੀਂ ਨਹੀਂ, ਇਹਨਾਂ ਨੇ ਸਰ, ਮੈਂ ਫਿਰ ਉਹੀ ਗੱਲ ਕਰਨਾ, ਇਹਨਾਂ ਇਹਨਾਂ ਦਾ ਥੋੜੀ ਸਰ ਕੋਈ ਹੈਗਾ ਵੀ ਮੈਨੂੰ ਇਹਨਾਂ ਨੇ ਕੱਢਣਾ ਚਾਹੇ ਕੀ ਕੱਢਣਾ। ਆਹ ਜੇ ਲਿਸਟ ਅਸਲੀ ਹੁੰਦੀ, ਆਹ ਵੇਖੋ ਮੇਰਾ ਨਾਂ ਸਰ ਵਿੱਚ ਮਨਜੀਤ ਸਿੰਘ ਸੀਗੇ ਸਰ। ਆਹ ਦੇਖੋ ਸਰ, ਅ, ਸੰਦੀਪ ਪਾਠਕ, ਭਗਵੰਤ ਮਾਨ ਤੇ ਪ੍ਰਿੰਸੀਪਲ ਬੁੱਧਰਾਮ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਆਹ ਹੁੰਦੀ ਲਿਸਟ ਸਰ ਅਸਲੀ।
ਠੀਕ ਹੈ, ਬਲਾਕ ਪ੍ਰਧਾਨ ਮਤਲਬ ਕਿ ਮਜੀਠਾ ਵਾਲਾ ਤੁਹਾਨੂੰ ਇੱਥੇ, ਪਰ ਪਰ ਮਜੀਠਾ ਸਪੈਸੀਫਿਕ ਨਹੀਂ ਕੀਤਾ ਗਿਆ ਸੀ ਕਿਸੇ ਜਗ੍ਹਾ ਤੇ।
ਸਰ, ਸੌਰੀ, ਆਪ ਦੇਖੋ।
ਠੀਕ ਹੈ, ਮਜੀਠਾ ਹਲਕਾ ਕੀਤਾ ਗਿਆ ਹੈ। ਲੇਕਿਨ ਹੁਣ ਤੁਸੀਂ ਫਿਰ ਤੇ ਅਸਤੀਫਾ ਦੇਣ ਜਾ ਰਹੇ ਹੋ ਤੁਸੀਂ?
ਸਰ, ਪੱਕਾ ਜੀ। ਸਰ, ਇਸ ਮੈਨੂੰ ਤੇ ਇਹ ਆ ਕਿ ਮੈਂ ਸੱਚ ਦੀ ਆਵਾਜ਼ ਚੁੱਕੀ ਸੀ, ਮੈਂ ਕੋਈ ਝੂਠ ਜੇ ਬੋਲਿਆ ਤੇ ਮੈਨੂੰ ਕਮੈਂਟਾਂ 'ਚ ਜਾਂ ਜਿੱਦਾਂ ਅ, ਤੁਹਾਡੇ ਵਿੱਚ ਲਿਖ ਕੇ ਅ, ਮੈਨੂੰ ਮੇਰੇ ਨਾਲ ਬਾਏ ਫੋਨ ਵੀ ਮੈਨੂੰ ਕਰ ਸਕਦੇ ਮੇਰੇ ਵੀਰ, ਜੇ ਮੈਂ ਗਲਤ ਆ ਤੇ ਮੈਨੂੰ ਦੱਸਣ ਵੀ ਸਰ ਐਸੀ ਵਰਗ ਲਈ ਅੱਜ ਤੱਕ ਇਹਨਾਂ ਨੇ ਕੀ ਕੀਤਾ ਤਿੰਨ ਸਾਲ ਦੇ ਵਿੱਚ, ਇੱਕ ਵੀ ਬਿਆਨ ਦੇਣ। ਸਰ, ਮੈਂ ਤੇ ਉਹਨਾਂ ਨੂੰ ਸਾ- ਅ, ਕਿਹਾ ਸੀ ਕਿ ਸਰ ਮੈਨੂੰ ਤੁਸੀਂ ਡਿਬੇਟ ਦੇ ਵਿੱਚ ਆ ਜਾਓ। ਮੈਨੂੰ ਆਪ ਹੀ ਭਗਵੰਤ ਮਾਨ ਸਾਹਿਬ ਉਹਨਾਂ ਨੇ ਜਦੋਂ ਐਮਪੀ ਹੁੰਦੇ ਸੀ ਉਦੋਂ ਉਹਨਾਂ ਨੇ ਕਿਹਾ ਕਿ ਜਦੋਂ ਲੀਡਰ ਆਉਂਦਾ ਉਹਨਾਂ ਨੂੰ ਤੁਸੀਂ ਸਵਾਲ ਜਵਾਬ ਕਰ ਸਕਦੇ ਜੀ, ਉਹਨਾਂ ਨੂੰ ਕਰੋ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਅਸੀਂ ਤੁਹਾਨੂੰ ਬਣਾਇਆ ਤੇ ਅ, ਅਸੀਂ ਤੁਹਾਨੂੰ ਸਵਾਲ ਤੁ- ਇਹਨਾਂ ਨੇ ਕਿਹਾ ਸੀ ਤੁਸੀਂ ਪੁੱਛੋ। ਪਰ ਅੱਜ ਮੈਂ ਇਹਨਾਂ ਦਾ ਬਲਾਕ ਪ੍ਰਧਾਨ ਆ, ਤੇ ਮੈਂ ਸਰ ਮਿਹਨਤ ਵੀ ਕੀਤੀ ਹੈ, ਮੈਂ ਇਕੱਲੀ ਵੋਟ ਨਹੀਂ ਪਾਈ, ਮੈਂ ਮਿਹਨਤ ਵੀ ਕੀਤੀ ਹੈ।
ਹੂੰ ਹੂੰ
ਤੇ ਮੈਂ ਇਹਨਾਂ ਨੂੰ ਸਰ ਪੁੱਛਣ ਡਿਆ ਵੀ ਸਰ ਮੈਨੂੰ ਸਵਾਲ ਦਾ ਜਵਾਬ ਤੇ ਦੇ ਦਿਓ, ਤੇ ਜੇ ਦੇਣਗੇ ਸਰ ਤੇ ਫਿਰ ਹੀ ਗੱਲ ਬਣਦੀ, ਜਵਾਬ ਨਹੀਂ ਦੇਣ ਦੇ ਤੇ ਮੈਂ ਕੀ ਕਰਾਂ ਸਰ?
ਹੂੰ ਹੂੰ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਪਹਿਲਾਂ ਤੁਸੀਂ ਕਹੇ ਦੋ ਦੋ ਹਜ਼ਾਰ ਰੁਪਇਆ ਜਿਹੜਾ ਨਹੀਂ ਆਏਗਾ, ਗਿਆਰਾਂ ਗਿਆਰਾਂ ਸੌ ਨਹੀਂ ਆਇਆ, ਦੋ ਦੋ ਹਜ਼ਾਰ ਨਹੀਂ ਆਏਗਾ, ਤੁਹਾਨੂੰ ਲੱਗਦਾ ਕਿ ਬਾਕੀ ਹੋਰ ਸਮਾ ਚੀਜ਼ਾਂ ਜਿਹੜੀਆਂ ਨੇ ਉਹ ਆਈਆਂ ਨੇ, ਜਿਵੇਂ ਆਟਾ ਦਾਲ ਸਕੀਮ ਹੈ ਜਾਂ ਕਣਕਾਂ ਨੇ ਜਾਂ ਟੋਇਲਟਸ ਦੇ ਪੈਸੇ ਨੇ, ਉਹ ਲੱਗਦਾ ਤੁਹਾਨੂੰ ਆਏ ਨੇ ਕਿਸੇ ਜਗ੍ਹਾ ਤੇ?
ਸਰ ਮੇਰੀ ਸਾਰੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਆਟਾ ਦਾਲ ਦੀ ਸਕੀਮ ਇਹਨਾਂ ਚਲਾਈ ਸੀ, ਮੈਨੂੰ ਦੱਸੋ ਵੀ ਉਹ ਆਟਾ ਕਿਹਨੂੰ ਮਿਲਿਆ ਅੱਜ ਤੱਕ ਤੇ ਕਿੰਨੇ ਲਿਆ ਤੇ ਕਿਹਨੂੰ ਦਿੱਤਾ ਇਹਨਾਂ ਨੇ? ਸਿਰਫ ਇੱਕ ਵਾਰੀ ਆਇਆ ਪੰਜ ਪੰਜ ਕਿਲੋ ਆਟਾ ਆਇਆ, ਉਹ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਇਹਨਾਂ ਨੇ ਇੰਨਾ ਭਜਾ ਭਜਾ, ਮਤਲਬ ਜੇ ਉਹ ਚੌਂਕ 'ਚ ਗੱਡੀ ਖਲੋਤੀ, ਚਲੋ ਜੀ ਨਹੀਂ ਜੀ ਸਰਪੰਚ ਨਾਰਾਜ਼ ਹੋ ਗਿਆ, ਚਲੋ ਦੂਜੇ ਚੌਂਕ 'ਚ, ਨਹੀਂ ਜੀ ਸਰਕਲ ਇੰਚਾਰਜ ਨਾਰਾਜ਼ ਹੋ ਗਿਆ, ਚਲੋ ਜੀ ਦੂਜੇ ਚੌਂਕ 'ਚ, ਉਹ ਵੀ ਰੱਟਾ ਪਿਆ ਰਿਹਾ ਸਰ। ਤਿੰਨ ਸਾਲ ਦੇ ਵਿੱਚ ਮੈਨੂੰ ਦੱਸ ਦੇਣ ਵੀ ਇਹਨਾਂ ਨੇ ਕਿਹੜੀ ਕਣਕ ਦਿੱਤੀ ਆ ਸਰ ਸਮਾਜ ਸਾਡੇ ਨੂੰ, ਚਾਹੇ ਕਿਹੜੀ ਇਹਨਾਂ ਨੇ ਲੈਟਰਿੰਗ ਬਾਥਰੂਮ ਜਿਹੜੀ ਬਣਾ ਕੇ ਦਿੱਤੀ।
ਹੂੰ
ਇਹ ਤਾਂ ਸਰ ਸਾਰਾ ਹੀ ਸੈਂਟਰ ਦਾ ਆਉਂਦਾ, ਇਹਨਾਂ ਨੇ ਕੀ ਕੀਤਾ ਮੈਨੂੰ ਇਹ ਦੱਸਣ
ਉਹ ਕਹਿੰਦੇ ਸਾਰੇ ਇਹ ਵਾਅਦੇ ਪੂਰੇ ਕਰਤੇ ਨੇ।
ਸਰ। ਕਿਹੜੇ ਵਾਅਦੇ ਕੀਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ। ਤਿੰਨ ਸਾਲ 'ਚ ਮੈਨੂੰ ਤੁਸੀਂ ਦੱਸੋ ਕਿ ਲੈਟਰਿੰਗਾਂ ਬਾਥਰੂਮ ਇਹ ਜਾਂ ਕਿਹੜੇ ਕਮਰੇ ਪੈਂਦੇ, ਇਹ ਸੈਂਟਰ ਦਾ ਗੌਰਮੈਂਟ ਦਾ ਆ ਕਿ ਜਾਂ ਪੰਜਾਬ ਦਾ, ਇਹ ਦੱਸੋ ਮੈਨੂੰ।
ਹੂੰ ਹੂੰ
ਜਿਹੜੀ ਕਣਕ ਆਉਂਦੀ ਹੈ ਉਹ ਸੱਠ ਪਰਸੈਂਟ ਉਹ ਆਉਂਦੀ ਹੈ ਸੈਂਟਰ ਵੱਲੋਂ ਤੇ ਚਾਲੀ ਪਰਸੈਂਟ ਤੇ ਦੇਣ ਨਹੀਂ ਦੇ, ਕਿੱਥੇ ਦੇਣ ਦੇ?
ਹੂੰ ਹੂੰ
ਦੇਣ ਦੇ ਤਾਂ ਮੈਨੂੰ ਦੱਸੋ ਕੋਈ।
ਲੇਕਿਨ ਤਿੰਨ ਸਾਲ ਤੁਸੀਂ ਵੀ ਤਾਂ ਚੁੱਪ ਰਹੇ ਨਾ, ਪਹਿਲਾਂ ਕਿਉਂ ਨਹੀਂ ਬੋਲੇ ਤੁਸੀਂ?
ਸਰ ਮੈਂ ਬੋਲਿਆ ਸਰ, ਮੇਰੇ ਬਿਆਨ ਦੇਖੋ ਸਰ, ਮੈਂ ਲਾਉਂਦਾ ਰਹਿੰਦਾ ਜੇ, ਮੇਰੇ ਆਹ ਵੇਖੋ ਅਖਬਾਰ 'ਚ ਫੋਟੋ।
ਹੂੰ ਕੀ ਲੱਗਦਾ ਕਿ ਉਹ ਉੱਪਰ ਖਟਕ ਗਈ ਤੇ ਥੱਲੇ ਹੁਣ ਅਸੀਂ ਮੀਡੀਆ ਦੇ ਰੂਬਰੂ ਹੋ ਰਹੇ ਹਾਂ, ਸਾਨੂੰ ਆਹ ਹੋ ਗਿਆ, ਸਾਨੂੰ ਉਹ ਹੋ ਗਿਆ?
ਨਹੀਂ ਸਰ, ਖੜਕੀ ਮੇਰੀ ਕਿਸੇ ਨਾਲ ਨਹੀਂ, ਮੈਂ ਸ਼ੁਰੂ ਤੋਂ ਹੀ ਮੈਂ ਮੁੱਦਿਆਂ 'ਤੇ ਰਿਹਾ ਸਰ।
ਹੂੰ
ਮੈਂ ਪਹਿਲਾਂ ਤੋਂ ਵੀ ਮੇਰੀ Facebook ਅਕਾਊਂਟ ਚੈੱਕ ਕਰ ਸਕਦੇ ਜੇ, ਚਾਹੇ ਇਹਨਾਂ ਨੂੰ ਵੀ ਪਤਾ ਹੋਏਗਾ ਕਿ ਮਨਜੀਤ ਜ਼ਿਲ੍ਹਾ ਪ੍ਰਧਾਨ ਕੋਲ ਇਹੀ ਹਲਕਾ ਇੰਚਾਰਜ ਦੇ ਘਰ ਬੈਠੇ ਸੀ ਤੇ ਕਹਿੰਦੇ ਸੀਗੇ ਉੱਪਰੋਂ ਕੋਈ ਸਕੀਮ ਆਈ ਆ ਨਵੀਂ, ਪਾਰਟੀ ਨੇ ਗਤੀਵਿਧੀਆਂ ਭੇਜੀਆਂ ਤੇ ਕਰਨੀਆਂ।
ਹੂੰ
ਮੈਂ ਕਿਹਾ ਸਰ ਪਹਿਲਾਂ ਜਦੋਂ ਸੋਰੀ ਆ ਹੁਣ ਮੀਂਹ ਪਿਆ ਸੀ ਤੇ ਕਣਕ ਨੂੰ ਜੀ ਅਸੀਂ ਮਾਰ, ਮੈਂ ਕਿਹਾ ਪਹਿਲਾਂ ਸਰ ਉਹਨਾਂ ਦੇ ਮਜੀਠੀਆ ਸਾਹਿਬ ਦੇ ਘਰ ਹੀ ਬੈਠੇ ਹਾਂ, ਜੱਗਾ ਮਜੀਠੀਆ ਜੀ ਦੇ।
ਹੂੰ ਹੂੰ
ਮੈਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਜੀ ਨੂੰ ਇੱਕ ਗੱਲ ਕਹੀ, ਮੈਂ ਕਿਹਾ ਸਰ ਨਹੀਂ ਤਾਂ ਬਾਕੀ ਬਲਾਕ ਪ੍ਰਧਾਨਾਂ ਨੂੰ ਤੁਸੀਂ ਪੁੱਛ ਸਕਦੇ, ਮੈਂ ਸਰ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਕਦੀ ਐਸੀ ਵਰਗ ਦਾ ਵੀ ਸੋਚਿਆ ਤੁਸੀਂ?
ਹੂੰ ਹੂੰ
ਮੈਨੂੰ ਦੱਸੋ ਤਿੰਨ ਸਾਲਾਂ ਤੋਂ ਕਣਕਾਂ ਨਹੀਂ ਆਈ, ਤੁਸੀਂ ਜ਼ਿਲ੍ਹਾ ਪ੍ਰਧਾਨ ਜੇ, ਤੁਸੀਂ ਦੱਸੋ ਅੱਗੇ ਜਾ ਕੇ।
ਹੂੰ
ਕਹਿੰਦੇ ਅਸੀਂ ਦੱਸਦੇ ਹਾਂ, ਕੋਈ ਕੰਨ ਨਹੀਂ ਜੇ ਕਰਦਾ, ਉਹਨਾਂ ਨੇ ਕਿਹਾ।
ਇਹ ਉਹਨਾਂ ਨੇ ਕਿਹਾ। ਹੂੰ ਤੇ ਇਹਦਾ ਮਤਲਬ ਸੁਣੀ ਨਹੀਂ ਜਾਂਦੀ, ਫਿਰ ਕਹੀ ਕਿਹਨੂੰ ਜਾਂਦੀ ਹੈ ਫਿਰ?
ਸਰ ਸਭ ਅਸਲ 'ਚ ਨਾ ਸਰ ਸਰ ਸਭ ਔਖੇ ਹੀ ਆ, ਕੋਈ ਨਹੀਂ ਪਾਰਟੀ 'ਚ ਖੁਸ਼ ਰੱਖਿਆ।
ਹੂੰ ਉਹ ਕਹਿੰਦੇ ਕਿ ਇਸ ਪਾਰਟੀ ਸਟੈਂਡ ਆ, ਬਲਾਕ ਪ੍ਰਧਾਨ ਦੜਾ ਦੜ ਬਣ ਰਹੇ ਨੇ, ਲੋਕੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਤੁਸੀਂ ਕਹਿੰਦੇ ਹੋ ਕਿ ਪਾਰਟੀ ਲੋਕੀ ਛੱਡਣ ਨੂੰ ਤਿਆਰ ਆ। ਤੁਸੀਂ ਪਿਛਲੀ ਵਾਰ ਦਾਅਵਾ ਕਰਤਾ ਲੁਧਿਆਣਾ ਹਾਰਨ ਨੂੰ ਤਿਆਰ, ਕਹਿੰਦੇ ਲੁਧਿਆਣਾ ਹੀ ਵਧੀਆ ਸੀਟ ਜਿੱਤਾਂਗੇ। ਤੂੰ ਕਹਿੰਦੇ, ਉਹ ਕਹਿੰਦੇ ਤੁਸੀਂ ਬਾਰ-ਬਾਰ ਤੁਹਾਨੂੰ ਕਹਿੰਦੇ ਮਿਲਣ ਦੀ, ਕਹਿੰਦਾ ਜਿੱਥੇ ਮਰਜ਼ੀ ਮਿਲ ਲਿਓ ਜਾਂ ਲੁਧਿਆਣਾ ਜਿੱਤ ਕੇ ਵਿਖਾਵਾਂਗੇ ਉਹਨਾਂ ਨੂੰ।
ਸਰ, ਮੇਰੀ ਬੇਨਤੀ ਹੈ ਕਿ ਮੈਂ ਚਲੋ ਉਹਨਾਂ ਦੇ ਖਿਲਾਫ ਚਲੋ ਜ਼ਿਆਦਾ ਨਹੀਂ, ਕੋ ਆਪਣੇ ਹੀ ਚਲੋ ਭੈਣ ਭਰਾ ਹੀ ਆ।
ਤੇ ਆਪਣੇ ਫਿਰ ਚੁੱਪ ਕਰਕੇ ਬਹਿ ਜਾਂਦੇ ਆਪਾਂ।
ਨਹੀਂ ਨਹੀਂ, ਚੁੱਪ ਪਾਰਟੀ ਦੇ ਵਿੱਚ ਨਹੀਂ ਨਾ ਸਰ।
ਹਾਂ
ਵੇਖੋ, ਉਹ ਇੱਕ ਉਹਨਾਂ ਦਾ ਵਿਸਾ ਹੋ ਰਿਹਾ, ਮੇਰਾ ਹੋ ਰਿਹਾ ਸਰ। ਪਾਰਟੀ ਦੇ ਵਿੱਚ ਚੁੱਪ ਕਰਕੇ ਕਿਉਂ? ਮੈਂ ਮੈਂ ਇੱਕ ਰੰਗਰੇਟਾ ਗੁਰੂ ਕਾ ਬੇਟਾ, ਮੈਂ ਪਹਿਲੇ ਵੀ ਕਿਹਾ ਸਰ, ਮੈਂ ਡਰਨ ਵਾਲਾ ਨਹੀਂ। ਮੈਂ ਇੱਕ ਯੋਧਾ ਸਾਡੀ ਕੌਮ ਆ ਤੇ ਅਸੀਂ ਯੋਧੇ ਆ, ਅਸੀਂ ਸੁਭਾਅ ਰੱਖਣ ਦੇ, ਹਿੰਮਤ ਰੱਖਦੇ ਆ ਤੇ ਰੱਖਦੇ ਵੀ ਆ। ਤੇ ਇਹ ਤੇ ਬੁੱਝਦਿਲਾਂ ਦੀ ਹੁੰਦਾ ਨਾ ਜਿਹੜਾ ਧਮਕੀਆਂ ਦੇਣੀਆਂ, ਤੈਨੂੰ ਉਹ ਕਰ ਦਾਂਗੇ।
ਤੇ ਚਲ ਜਾਓ ਫਿਰ ਇੱਕ
ਕੰਮਾਂ ਦੇ ਆਧਾਰ ਤੇ, ਕੰਮਾਂ ਦੇ ਆਧਾਰ ਤੇ ਆਉਣਾ
ਤੇ ਤੁਸੀਂ ਹੋਵੋ ਕਰੀ ਮਜੀਠੇ ਕੋ ਮੈਂ ਆ ਗਿਆ।
ਸਰ। ਕੱਲ ਕੱਲ ਹੀ ਚੱਲ ਜਾਂਗੇ, ਜੇ ਤੁਸੀਂ ਕਹਿ ਤਾ ਕੱਲ ਹੋਵਾਂਗੇ, ਜੇ ਤੁਸੀਂ ਕਹਿ ਤਾ ਕੱਲ ਹੋਵਾਂਗੇ।
ਹੂੰ
ਮੈਂ ਵੈਸੇ ਮਜੀਠੇ ਰਹਿੰਦਾ, ਮੇਰਾ ਪਿੰਡ ਆ, ਮੇਰਾ ਪਰਿਵਾਰ ਉੱਥੇ ਵਸਣ ਡਿਆ ਹੈਗਾ।
ਹਾਂ
ਮੈਂ ਪਿੰਡ ਹੀ ਆ, ਮੇਰਾ ਤਾਂ ਕਾਰੋਬਾਰ ਇੱਥੇ ਸਰ ਡਾਕਟਰੀ ਲੈਣ ਦਾ। ਮੈਂ
ਡਰ ਨਹੀਂ ਲੱਗਦਾ ਘਰ ਪਿੱਛੇ ਇਕੱਲਾ ਖਾਲੀ ਆ, ਕਿਤੇ ਮਾਂ-ਬਾਪ ਨੂੰ ਕੋਈ ਮੁਸ਼ਕਲ ਨਾ ਹੋ ਜੇ?
ਸਰ
ਆਪਣੇ ਆਪ ਨੂੰ ਹੋ ਜੇ ਕੋਈ ਗੱਲ ਨਹੀਂ, ਮਾਂ-ਬਾਪ ਨੂੰ ਨਾ ਕੋਈ ਮੁਸ਼ਕਲ ਹੋਵੇ।
ਸਰ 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 ਰਾਤੀ ਮੈਨੂੰ ਬਾਰਾਂ ਇੱਕ ਵਜੇ ਤੱਕ ਵੈਸੇ ਫੋਨ ਆਉਂਦੇ ਰਹੇ ਘਰੋਂ ਕਿ ਡਰਦੇ ਆ ਵਿਚਾਰੇ।
ਹੂੰ
ਨਹੀਂ, ਇਸ ਲਾਈਨ 'ਚ ਨਹੀਂ ਪਏ ਅਸੀਂ। ਮੈਂ ਤੁਹਾਨੂੰ ਦੱਸਿਆ ਵੀ ਬੜੇ ਗਰੀਬੀ ਦੇਖੀ ਆ।
ਤੁਸੀਂ ਕੰਪਲੇਂਟ ਦਿਓਗੇ ਜਿਹਨਾਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਮਕੀ ਦਿੱਤੀ?
ਨਹੀਂ ਸਰ, ਮੈਂ ਕੰਪਲੇਂਟਾਂ ਤੇ ਮੈਨੂੰ ਨਹੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਰੱਖਦਾ।
ਹੂੰ
ਕੰਪਲੇਂਟ ਇੱਕ ਜਗ੍ਹਾ ਹੋਣੀ ਆ, ਇਹ ਪੂਰੇ ਪੰਜਾਬ 'ਚ ਘੁੰਮਣੀ ਆ, ਤੁਸੀਂ ਵੀ ਵੇਖੋ
ਕੀ ਸਮਝਦੇ ਕੀ ਹੋਣਾ ਕੀ ਚਾਹੀਦਾ ਵੈਸੇ?
ਸਰ। ਹੁਣ ਤੇ ਵੈਸੇ ਕਿਹੜੀਆਂ ਇਹ ਚੀਜ਼ਾਂ ਵਾ, ਇਹ ਧਮਕੀਆਂ ਦੇਣੀਆਂ, ਇਹਦੇ ਵਿੱਚ ਨਹੀਂ ਸਰ, ਕੰਮ ਦੇ ਆਧਾਰ ਤੇ ਆਉਣ ਸਾਡੇ ਕੋਲ, ਸਾਨੂੰ ਜਵਾਬ ਦੇ ਦੇਣ ਬਸ ਇਹੀ ਸਾਨੂੰ, ਮੈਨੂੰ ਤੇ ਹੋਰ ਕੋਈ ਨਹੀਂ।
ਹੂੰ
ਵੇਖੋ, ਜੇ ਪਾਰਟੀ ਸਾਨੂੰ ਪੁੱਛਦੀ ਹੁੰਦੀ ਤੇ ਅਸੀਂ ਕਿਉਂ ਬਾਗੀ ਹੁੰਦੇ? ਤੇ ਉਹਨਾਂ ਨੂੰ ਕੀ ਨੌਬਤ ਆ, ਕਿਹੜੇ ਆ ਗਈ, ਕਿਹੜੇ ਬਲਾਕ ਪ੍ਰਧਾਨ ਉਹ ਨਵੇਂ ਲਾਉਣ ਦੇ, ਕਿ ਪੁਰਾਣੇ ਉਹਨਾਂ ਨੂੰ ਹੁਣ ਚੰਗੇ ਨਹੀਂ ਲੱਗਦੇ, ਖੱਟੇ ਲੱਗਦੇ ਆ?
ਇੱਕ ਹੋਰ ਉਹਨਾਂ ਨੇ ਤੁਹਾਡੇ ਤੇ ਬੜਾ ਸਪੈਸੀਫਿਕ ਇਲਜ਼ਾਮ ਲਗਾਇਆ, ਉਹ ਕਹਿੰਦੇ ਕਿ ਇਹਨਾਂ ਦਾ ਬੜੇ ਰਾਜਨੀਤਿਕ ਪਾਰਟੀਆਂ ਦੇ ਨਾਲ ਲੈਣਾ ਦੇਣਾ। ਫੋਟੋਆਂ ਵਿਖਾਈਆਂ ਉਹਨਾਂ ਨੇ, ਔਰ ਫੋਟੋਆਂ ਵਿਖਾ ਕੇ ਕਹਿੰਦੇ ਕਿ ਆਹ ਵੇਖੋ ਜੀ, ਆਹ ਫਲਾਣੇ ਬੰਦੇ ਆਹ ਮੀਟਿੰਗ 'ਚ ਆ। ਉਹਨਾਂ ਨੇ WhatsApp group ਵਿਖਾਇਆ, ਕਹਿੰਦੇ ਆਹ ਵੇਖੋ ਜੀ, ਆਹ ਫਲਾਣਾ ਬੰਦਾ, ਇਹ ਫਲਾਣਾ ਲੀਡਰ ਜਿਹੜਾ ਇਹ 'ਚ ਮੈਸੇਜ ਪਾ ਰਿਹਾ ਵਾ। ਕਹਿੰਦੇ ਕਿ ਇਹ ਚੀਜ਼ਾਂ ਜਿਹੜੀਆਂ ਵਾ ਸ਼ਾਇਦ ਪਾਰਟੀ ਨੂੰ ਨਾ ਮਨਜ਼ੂਰ ਹੋਣ ਇਸ ਚੀਜ਼ ਨੂੰ ਲੈ ਕੇ।
ਸਰ ਤੁਸੀਂ ਜੇ ਤੇ ਉਹਨਾਂ ਨੇ ਲਾਈਆਂ ਤੇ ਮੈਨੂੰ ਵੀ ਦਿਖਾ ਦਿਓ ਇੱਕ ਅੱਧੀ ਫੋਟੋ ਕਿਹੜੀ ਉਹਨਾਂ ਨੇ ਲਾਈ ਹੈ, ਮੈਂ ਵੀ ਫਿਰ ਹੀ ਜਵਾਬ ਦੇਵਾਂਗਾ।
ਹੂੰ
ਇੱਦਾਂ ਤੇ ਮੈਨੂੰ ਵੀ ਨਹੀਂ ਪਤਾ ਹੁਣ ਕਿਹੜੀ।
ਰਵੀਕਰਨ ਸਿੰਘ ਕਾਹਲੋਂ ਦੇ ਨਾਲ ਤਸਵੀਰ ਤੁਹਾਡੇ,
ਸਰ, ਉਹ ਰਵੀਕਰਨ ਕਾਲੋਂ ਦੀ ਜਿਹੜੀ ਉਹਨਾਂ ਨੇ ਫੋਟੋ ਲਾਈ ਆ ਸਰ, ਉਹ ਮੇਰੇ ਕੋਲ ਵੀ ਹੋਣੀ ਆ।
ਜੇ ਕਹੋ ਮੈਂ ਤੁਹਾਨੂੰ ਦਿਖਾ ਦੇਣਾ, ਮੇਰੇ ਕੋਲ ਆ ਉਹ। ਹੂੰ
ਉਹ ਸਰ ਸਾਡਾ ਰਿਸ਼ਤੇਦਾਰ ਹੈ ਬਲਵਿੰਦਰ ਸਿੰਘ ਲਾਡੀ, ਤੁਸੀਂ ਦੇਖ ਲਿਓ, ਰੰਗਰੇਟਾ ਹੀ ਆ, ਮਜਬੀ ਸਿੰਘ ਬਰਾਦਰੀ ਦਾ ਹੀ ਆ, ਸ੍ਰੀ ਹਰਗੋਬਿੰਦਪੁਰ ਹਲਕੇ ਤੋਂ।
ਹੂੰ ਹੂੰ ਜੱਫੀਆਂ ਦਾ ਤੁਸੀਂ ਹੱਸ ਹੱਸ ਕੇ ਪਾਉਂਦੇ ਜੇ।
ਸਰ, ਹੁਣ ਸਾਡੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਵਾ, ਅਸੀਂ ਉਦਘਾਟਨ ਕਰਨ ਦੇ ਆ, ਉਹ ਐਮ ਐਲ ਏ ਸਾਹਿਬ ਸਾਡੇ ਰਿਸ਼ਤੇਦਾਰ।
ਹੂੰ
ਤੇ ਸਰ ਹੁਣ ਉਹਨਾਂ ਨੇ ਆਪਣੀ ਪਾਰਟੀ ਦੇ ਬੰਦੇ ਸੱਦੇ, ਤੇ ਸਰ ਮੈਂ ਹੁਣ ਜਦੋਂ ਫੈਮਿਲੀ ਦੇ ਵਿੱਚ ਹਰ ਕੋਈ ਆਉਂਦਾ ਤਾਂ ਉਹਨਾਂ ਨੂੰ ਕੀ ਘਰੋਂ ਮਾਰ ਧੱਕੇ ਮਾਰ ਕੇ ਭਜਾਈ ਦਈਦਾ ਮੈਨੂੰ
ਲੇਕਿਨ ਰਾਜਨੀਤਿਕ ਪਾਰਟੀਆਂ ਨੂੰ ਬੜਾ ਕੁਝ ਸੋਚ ਕੇ ਚੱਲਣਾ ਪੈਂਦਾ, ਬੜੇ ਹੱਥ ਸੋਚ ਕੇ ਮਿਲਾਉਣੇ ਪੈਂਦੇ ਨੇ।
ਸਰ? ਹੱਥ ਵੇਖੋ, ਹੁਣ ਉਹ ਮੇਰੇ ਰਿਸ਼ਤੇਦਾਰ, ਮੈਂ ਵੀ ਗਿਆ ਵਾਂ ਸਰ।
ਹਾਂ
ਹੁਣ ਹੁਣ ਧਾਰੀਵਾਲ ਸਾਹਿਬ ਤੇ ਔਜਲਾ ਸਾਹਿਬ ਚਾਹੇ ਹਨਾ ਕਿੰਨੀਆਂ ਇਹ ਜਾਂਦੇ ਰਹਿੰਦੇ ਇੱਕ ਦੂਜੇ ਦੀਆਂ ਇੱਧਰ ਉੱਧਰ, ਕੌਣ ਨਹੀਂ ਜਾਂਦਾ ਮੈਨੂੰ ਦੱਸਣ।
ਹੂੰ
ਕਿ ਕੌਣ ਇਹੋ ਜਿਹਾ ਬੰਦਾ? ਹਾਂ, ਹੁਣ ਜੇ ਤੁਸੀਂ ਲਾਓ, ਹੁਣ ਮੈਂ ਫਿਰ ਕਹਿਣਾ ਤੁਸੀਂ ਹਲਕੇ ਤੇ ਗੱਲ ਲੈ ਆਂਦਾ, ਜੱਗਾ ਮਜੀਠੀਆ ਜੀ ਨਹੀਂ ਗਏ ਉੱਥੇ ਔਜਲਾ ਸਾਹਿਬ ਦੇ ਘਰੇ ਆ ਜਿੱਦਣ ਅਖੰਡ ਪਾਠ ਸਾਹਿਬ ਹੀ ਉਹਨਾਂ ਦੀ ਮਾਤਾ, ਚਲੋ ਸਾਰਿਆਂ ਨੂੰ ਜਾਣਾ ਚਾਹੀਦਾ ਦੁੱਖ ਸੁੱਖ ਵੇਲੇ, ਤੇ ਖੁਸ਼ੀ ਵੇਲੇ ਵੀ ਇਕੱਠੇ ਹੁੰਦੇ ਸਰ।
ਹੂੰ
ਮੈਨੂੰ ਦੱਸਣ ਕੌਣ ਨਹੀਂ ਹੁੰਦਾ?
ਹੂੰ
ਵੱਡੇ ਤੋਂ ਵੱਡਾ ਲੀਡਰ ਇੱਕ ਵੀ ਮੈਨੂੰ ਦੱਸ ਦੇ ਕਿਹੜਾ ਨਹੀਂ ਹੁੰਦਾ। ਇਹ ਗਰੀਬ, ਇਹ ਸਰ, ਇਹ ਗਰੀਬ ਲੋਕਾਂ ਲਈ ਅਸਲ 'ਚ ਇਹ ਕਾਨੂੰਨ ਬਣੇ, ਵੱਡੇ ਲੋਕਾਂ ਲਈ ਨਹੀਂ ਬਣੇ।
ਤੋ ਤੁਸੀਂ ਮੰਨਦੇ ਹੋ ਫਿਰ ਹੁਣ ਤੁਸੀਂ ਅਸਤੀਫਾ ਦੇਣ ਜਾ ਰਹੇ ਹੋ ਸਵੇਰੇ ਕਿ ਜਾਂ ਦੇ ਦਿੱਤਾ ਆ?
ਮੈਂ ਮੈਂ ਸਰ ਲਿਖਤੀ ਪਾਤਾ ਜੀ। ਮੈਂ ਮੈਂ ਲਿਖ ਮੈਂ ਲਾਗਨਾ ਸਾਹਿਬ ਨੂੰ ਪਾਉਂਗਾ ਜੀ, ਜ਼ਿਲ੍ਹਾ ਪ੍ਰਧਾਨ ਨੂੰ ਪਾਉਂਗਾ ਜੀ, ਤੇ ਸੈਰੀ ਕਲਸੀ ਸਾਹਿਬ ਨੂੰ ਪਾਉਂਗਾ।
ਅੱਛਾ, ਪਾਤਾ। ਕਿਹਨੂੰ ਕਿਹਨੂੰ ਕੋ ਪਾਇਆ ਜੇ? ਹੂੰ
ਹੋ ਸਕੇ ਤੇ ਪ੍ਰਿੰਸੀਪਲ, ਮੇਰੇ ਕੋਲ ਨੰਬਰ ਸਾਰਿਆਂ ਦਾ, ਮੈਂ ਸਾਰਿਆਂ ਨੂੰ ਸੈਂਡ ਕਰ ਦੂੰ, ਮੈਨੂੰ ਕੋਈ ਇਤਰਾਜ਼ ਨਹੀਂ।
ਲੇਕਿਨ ਡਿਪਟੀ ਮੁੱਖ ਮੰਤਰੀ ਕਹਿੰਦੇ ਸੀਗੇ ਬਣਾਏ ਜਾਣਗੇ, ਲੱਗਦਾ ਕਿ ਡਿਪਟੀ ਮੁੱਖ ਮੰਤਰੀ ਬਣੂਗਾ ਪੰਜਾਬ ਦਾ ਐਸੀ ਕੋਈ?
ਹਾਂ ਸਰ, ਆ ਆ ਆ ਕੰਮ ਚੰਗਾ ਕੀਤਾ ਜੇ ਵੀ।
ਮੈਂ ਤਾਂ ਸਾਰੇ ਕੰਮ ਚੰਗੇ ਕਰਦਾ ਵੀਰ ਜੀ, ਮੇਰੇ ਕੰਮ ਵੇਖੋ, ਤੁਹਾਡੀ ਇੰਟਰਵਿਊ ਕੀਤੀ, ਮੈਨੂੰ ਉਹਨਾਂ ਨੇ ਸੱਦ ਲਿਆ ਰਾਤ ਸਾਢੇ ਅੱਠ ਸਾਢੇ ਅੱਠ ਨੌ ਵਜੇ, ਮੈਂ ਉਹਨਾਂ ਕੋਲ ਜਾ ਕੇ ਸੁਣ ਕੇ ਆਇਆ। ਸਾਡਾ ਕੰਮ ਹੈ ਤੁਹਾਡੀ ਆਵਾਜ਼ਾਂ ਚੁੱਕਣਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਸਰ। ਜੇ ਗਰੀਬ ਵਰਗ ਦੀ ਆਵਾਜ਼ ਤੁਸੀਂ ਨਾ ਚੁੱਕੋਗੇ ਤੇ ਸਰ ਕਿੱਦਾਂ ਪਤਾ ਲੱਗੂ ਲੋਕਾਂ ਨੂੰ?
ਹੁਣ ਮੈਨੂੰ ਸਵਾਲ ਦਾ ਜਵਾਬ ਦਿਓ, ਤੁਸੀਂ ਲੱਗਦਾ ਕਿ ਮੁੱਖ ਮੰਤਰੀ ਕੋਈ ਬਣੇਗਾ ਸੀ?
ਨਹੀਂ ਬਣਨਾ ਸਰ, ਨਹੀਂ ਬਣਾਉਣਾ।
ਕੀ ਕਾਰਨ ਸਮਝਦੇ ਹੋ?
ਕਾਰਨ ਸਰ ਇਹਨਾਂ ਨੇ ਕਿਹਾ ਸੀ ਅਸੀਂ ਪਾਰਲੀਮੈਂਟ ਐਸੀ ਭੇਜਾਂਗੇ ਐਮਪੀ, ਉਹ ਵੀ ਨਹੀਂ ਭੇਜਿਆ ਇਹਨਾਂ ਨੇ। ਤੇ ਇਹ ਲਾਰੀ ਹੈ ਸਰ, ਸਾਡੇ ਚਾਰ ਭੇਜੇ ਆ, ਉਹ ਵੀ ਵਿਚਾਰੇ ਐਵੇਂ ਗੁੰਗੇ ਬਣੇ, ਉਹਨਾਂ ਨੂੰ ਕਿਹੜਾ ਚੱਲਣ ਦੇਣ ਦੇ। ਮਨੀਸ਼ ਸਿਸੋਦੀਆ, ਸੰਜੇ ਸਿੰਘ ਉਧਰੋਂ ਹਾਰ ਕੇ ਇੱਧਰ ਆ ਗਏ ਆ, ਰਾਜਨੀਤੀ ਤੇ ਉਹ ਚਲਾਉਣ ਦੇ ਸਰਕਾਰ ਤੇ, ਇਹ ਕੀ ਕਰਨ ਦੇ? ਇਹ ਤਾਂ ਕੁਝ ਵੀ ਨਹੀਂ, ਇਹ ਤੇ ਬਸ ਹੁਣ ਨੱਚਣ ਦੇ ਆ ਬਸ, ਬਸ ਹੋਰ ਕੁਝ ਨਹੀਂ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਲੁਧਿਆਣੇ ਸੀਟ ਜਿੱਤਣ ਤੋਂ ਬਾਅਦ ਜਿਹੜੀ ਹੈ ਕੇਜਰੀਵਾਲ ਰਾਜਨੀਤਿਕ ਪੈਰ ਹੋਰ ਰੱਖਣਗੇ ਕਿਸੇ ਜਗ੍ਹਾ ਤੇ ਪੰਜਾਬ ਦੇ ਪੰਜਾਬ ਦੇ ਵਿੱਚ?
ਸਰ ਜਿੱਤਣਾ ਨਹੀਂ ਤਾਂ ਤੁਸੀਂ ਜਿੱਤਣ ਦੀ ਗੱਲ ਕਰਦੇ ਸਰ, ਮੈਂ ਕਹਿੰਦਾ ਨਹੀਂ ਜਿੱਤਣਾ ਸਰ।
ਉਹ ਕਹਿੰਦੇ ਜਿੱਤਾਂਗੇ ਅਸੀਂ।
ਸਰ ਮੈਂ ਕਹਿੰਦਾ ਨਹੀਂ ਜਿੱਤਣਾ ਸਰ।
ਤੁਹਾਡੇ ਕੇਸ ਤੇ ਉਹਨਾਂ ਦੇ ਕੇਸ 'ਚ ਕੁਛ ਨਾ ਕੁਛ ਤੇ ਹੋਏਗਾ ਨਾ ਡਿਫਰੈਂਸ। ਉਹ ਕਹਿੰਦੇ ਅਸੀਂ ਜਿੱਤਾਂਗੇ, ਤੁਸੀਂ ਕਹਿੰਦੇ ਉਹ ਤੇ
ਸਰ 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 ਜੇ ਜਿੱਤ ਜਾਣ ਤੇ ਮੈਂ ਮੈਨੂੰ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਮੈਂ ਦੇਣਦਾਰ ਹੋਵਾਂਗਾ ਤੁਹਾਡਾ। ਹੋਰ ਮੈਂ ਸਰ ਨਹੀਂ ਨਹੀਂ, ਮੈਂ ਤੁਸੀਂ ਮੇਰੇ ਕੋਲ ਸਵਾਲ ਪੁੱਛਣ ਦੇ, ਜੋ ਕਹੋਗੇ ਉਹ ਮੈਂ ਕਰਾਂਗਾ।
ਮੇਰਾ ਕੀ ਦੇਣਾ ਜੇ ਮਹਾਰਾਜ ਉਹਨਾਂ ਨੂੰ ਦਿਓ ਜੋ ਦੇਣਾ। ਹਾਂ,
ਹੋਰ ਦੱਸੋ
ਫਿਰ ਹੁਣ ਇਹਦਾ ਮਤਲਬ ਅਸਤੀਫਾ ਹੋ ਜਾਏਗਾ ਪ੍ਰਵਾਨ ਕੇ ਲੱਗਦਾ ਕਿ ਤੁਹਾਨੂੰ ਮਨਾਉਣ ਪਹੁੰਚਣਗੇ ਕੋਈ ਹੁਣ ਵੱਡੇ ਲੀਡਰ?
ਸਰ।
ਕਿਉਂਕਿ ਅਕਸਰ ਹੁੰਦਾ ਕਿ ਜਦੋਂ ਬਲਾਕ ਪ੍ਰਧਾਨ ਨਾਰਾਜ਼ ਹੋਣਾ ਥੋੜਾ।
ਸਰ ਜੇ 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 ਇੰਨੀ ਨੌਬਤ ਹੁੰਦੀ ਨਾ ਤੇ ਸਰ ਤਿੰਨ ਚਾਰ ਦਿਨ ਹੋ ਗਏ ਆ ਅੱਜ ਵੀਡੀਓ ਪਾਈ ਨੂੰ ਤੁਸੀਂ, ਚਾਰ ਕੇ ਪੰਜ ਦਿਨ ਹੋ ਗਏ, ਤੇ ਸਰ ਉਹਨਾਂ ਨੇ ਅੱਜ ਤੱਕ ਆ ਜਾਣਾ ਸੀ।
ਹੂੰ ਸੀਰੀਅਸ ਸੀਰੀਅਸ ਨਹੀਂ ਲੱਗਦੇ।
ਉਹ ਇੱਕ ਹੰਕਾਰੇ ਹੰਕਾਰ ਹੰਕਾਰੇ ਆ ਸਰ, ਉਹਨਾਂ ਨੂੰ ਗਰੀਬ ਵਰਗ ਨਾਲ ਕੋਈ ਨਹੀਂ।
ਹੂੰ
ਉਹਨਾਂ ਦੀ ਹੁਣ ਹੱਥ ਜਿਹੜੇ ਆ ਉਹ ਮਿਲ ਗਏ ਆ ਚੰਗੇ ਬੰਦਿਆਂ ਨਾਲ, ਵੱਡੇ ਬੰਦਿਆਂ ਨਾਲ। ਗਰੀਬ ਵਰਗ ਨੇ ਬਸ ਇਸਤੇਮਾਲ ਕਰ ਲਈ ਹੁੰਦਾ, ਹੋਰ ਉਹਨਾਂ ਨੂੰ ਕੋਈ ਨਹੀਂ ਬਸ।
ਬਿਲਕੁਲ ਬਿਲਕੁਲ, ਵੱਡੇ ਲੋਕਾਂ ਦੇ ਹੱਥ ਜਿਹੜੇ ਨੇ ਉਹ ਮਿਲੇ ਹੋਏ ਨੇ, ਵੀਰ ਜੀ ਉਹਨਾਂ ਦਾ ਦਾਅਵਾ ਹੈ। ਔਰ ਲਗਾਤਾਰ ਹੀ ਜਦੋਂ ਅਸੀਂ ਇਹਨਾਂ ਦੀ ਇੰਟਰਵਿਊ ਕੀਤੀ ਸੀ ਉਸ ਵੇਲੇ ਵੀ ਇਹਨਾਂ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਗਏ ਸਨ ਤੇ ਨਾਲ ਹੀ ਇੰਨੀ ਗੱਲ ਵੀ ਕਹੀ ਗਈ ਸੀ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ। ਔਰ ਇੱਕ ਵੱਡਾ ਸਵਾਲ ਇਹਨਾਂ ਵੱਲੋਂ ਸਰਕਾਰ ਦੇ ਵਿੱਚ ਰਹਿ ਕੇ ਸਰਕਾਰ ਨੂੰ ਹੀ ਪੁੱਛਿਆ ਗਿਆ ਸੀਗਾ ਕਿ ਜੇਕਰ ਧਾਰੀਵਾਲ ਸਾਹਿਬ ਇਹਨਾਂ ਨਾਲ ਡਿਬੇਟ ਕਰਨ ਤਾਂ ਹੀ ਕੋਈ ਇਹਨਾਂ ਨੂੰ ਥੋੜ੍ਹਾ ਸਾਰਥਿਕ ਹੱਲ ਜਿਹੜਾ ਉਹ ਨਜ਼ਰ ਆ ਸਕਦਾ। ਲੇਕਿਨ ਅੱਜ ਇੱਕ ਵਾਰ ਫਿਰ ਤੋਂ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੂੰ ਬਹੁਤ ਸਾਰਾ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ WhatsApp groups ਦੇ ਵਿੱਚ ਜਾਣ ਜਾਣ ਕੇ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਤੂੰ ਉਹਨਾਂ ਦੇ ਹਲਕੇ 'ਚ ਆ ਕੇ ਦਿਖਾ, ਉਹਨਾਂ ਲਾਗੇ ਆ ਕੇ ਦਿਖਾ, ਤੇਰਾ ਨੁਕਸਾਨ ਕੀਤਾ ਜਾਊਗਾ।
ਅਸੀਂ ਪ੍ਰਸ਼ਾਸਨ ਨੂੰ ਇਹ ਕਰਾਂਗੇ, ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਵੀਰ ਦੀ ਜਿਹੜੀ ਹੈ ਜ਼ਰੂਰ ਸਾਰ ਜਿਹੜੀ ਆ ਉਹ ਜ਼ਰੂਰ ਲਿੱਤੀ ਜਾਵੇ ਅਤੇ ਖਾਸ ਤੌਰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਇਸ ਬਦਲਾਵ ਦੇ ਨਾਮ ਤੇ ਪੰਜਾਬ ਦੇ ਵਿੱਚ ਆਏ ਸਨ ਅਤੇ ਬਦਲੇ ਦੇ ਵਿੱਚ ਜਿਹੜਾ ਸੀਗਾ ਲੋਕਾਂ ਦੇ ਪਿਸਦੇ ਹੋਏ ਨਜ਼ਰ ਆਏ ਸਨ ਤੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੁਣਿਆ ਸੀ ਤਾਂ ਜੋ ਕਿ ਇੱਕ ਅਲੱਗ ਸਰਕਾਰ ਜਿਹੜੀ ਆ ਉਹ ਨਜ਼ਰ ਆ ਸਕੇ, ਲੇਕਿਨ ਕਿਤੇ ਨਾ ਕਿਤੇ ਹੁਣ ਹਾਲਾਤ ਜਿਹੜੇ ਨੇ ਉਹ ਵੱਧ ਤੋਂ ਬੱਤਰ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਇਸ ਨੌਜਵਾਨ ਵੱਲੋਂ ਇੱਕ ਵਾਰ ਫਿਰ ਤੋਂ ਅਪੀਲ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ ਇਸ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਉਸ ਨੂੰ ਜਾਨੋਂ ਮਾਰਨ ਦੀ ਜਿਹੜੀ ਆ ਕੋਸ਼ਿਸ਼ ਜਿਹੜੀ ਆ ਉਹ ਵੀ ਕੀਤੀ ਜਾ ਸਕਦੀ ਹੈ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਉੱਠਦਾ ਹੈ ਤੇ ਨਾਲ ਹੀ ਇਸ ਵੀਰ ਵੱਲੋਂ ਜਿਹੜਾ ਆਪਣਾ ਅਸਤੀਫਾ ਜਿਹੜਾ ਹੈ ਉਹ ਵੀ ਪਾਰਟੀ ਨੂੰ, ਹਾਈ ਕਮਾਂਡ ਨੂੰ ਜਿਹੜਾ ਭੇਜ ਦਿੱਤਾ ਗਿਆ। ਹੁਣ ਵੇਖਣਾ ਹੋਊਗਾ ਕਿ ਇਹ ਪਾਰਟੀ ਹਾਈ ਕਮਾਂਡ ਨੂੰ ਭੇਜਿਆ ਗਿਆ ਅਸਤੀਫਾ ਕੀ ਪ੍ਰਵਾਨ ਹੁੰਦਾ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਇਸ ਵੀਰ ਵੱਲੋਂ ਮਜੀਠੇ ਹਲਕੇ ਦੇ ਵਿੱਚ ਰਹਿ ਕੇ ਮਜੀਠੇ ਦੇ ਹੀ ਬਹੁਤ ਵੱਡੇ ਲੀਡਰਾਂ ਦੇ ਉੱਤੇ ਸਵਾਲ ਜਿਹੜੇ ਨੇ ਉਹ ਚੁੱਕੇ ਗਏ ਨੇ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।